ਨਸ਼ਾ ਤਸਕਰਾ ਦੇ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਦੋ ਨਸ਼ਾ ਤਸਕਰਾਂ ਨੂੰ ਮੌਕੇ ਤੇ ਹੀ ਕਾਬੂ ਕੀਤਾ ਗਿਆ ਤੇ ਉਹਨਾਂ ਦੇ ਕੋਲੋਂ 505 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੁਹਾਨੂੰ ਦੱਸਣੀ ਹੈ ਕਿ ਲੁਧਿਆਣਾ ਦੀ ਪੁਲਿਸ ਪਾਰਟੀ ਦੇ ਵੱਲੋਂ ਨਸ਼ਾ ਤਸਕਰਾ ਦੇ ਖਿਲਾਫ ਵੱਡਾ ਐਕਸ਼ਨ ਲਿੱਤਾ ਗਿਆ ਤੇ ਨਸ਼ਾ ਤਸਕਰੀ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਦੌਰਾਨ ਨਾ ਦੂਰ ਨਸ਼ਟ ਅਸਕਰ ਨੂੰ ਕਾਬੂ ਵੀ ਕੀਤਾ ਗਿਆ ਐਡੀਸੀਪੀ ਇੱਕ ਸਮੀਰ ਵਰਮਾ ਨੇ ਜਾਣਕਾਰੀ ਦੇ ਉਪਰੰਤ ਦੱਸਿਆ ਕਿ ਥਾਣਾ ਡਿਵੀਜ਼ਨ ਨੰਬਰ 3 ਦੇ ਐਸਐਚਓ ਜਗਦੀਪ ਸਿੰਘ ਨੇ ਮੁਖਬਰ ਖਾਸ ਇਤਲਾ ਉਤੇ ਇਹ ਕਾਰਵਾਈ ਕੀਤੀ ਹੈ ਅੱਥਾਰੋਪੀਆਂ ਦੇ ਕੋਲ 505 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ ਆਰੋਪੀ 19 ਦੇ ਖਿਲਾਫ ਪਹਿਲਾਂ ਹੀ ਵਕਫਾਕ ਥਾਣਿਆਂ ਦੇ ਵਿੱਚ ਪੰਜ ਮੁਕਦਮੇ ਦਰਜ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਸਾਡਾ ਪੰਜਾਬ ਸਰਕਾਰ ਦਾ ਤੇ ਉਹਦੇ ਤਹਿਤ ਜਿਹੜਾ ACP ਸੈਂਟਰਲ ਤੇ SHO ਡਿਵੀਜ਼ਨ ਨੰਬਰ 23 ਇਹਨਾਂ ਦੀ ਟੀਮ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਕੋਲੋਂ 505 ਗ੍ਰਾਮ ਹੈਰੋਇਨ ਜਿਹੜੀ ਹੈ ਰਿਕਵਰ ਕੀਤੀ ਹੈ ਜਿਹੜੀ ਕਿ ਕਮਰਸ਼ੀਅਲ ਕੁਆਂਟੀਟੀ ਹੈ ਤੇ ਅਸੀਂ ਜਿਹੜਾ ਹੈ ਐਫ ਆਈ ਆਰ ਰਜਿਸਟਰ ਕੀਤੀ ਹੈ ਡਿਵੀਜ਼ਨ ਨੰਬਰ 3 ਦੇ ਵਿੱਚ ਤੇ ਜਿਹੜੇ ਦੋ ਦੋਸ਼ੀ ਨੇ ਕਦਰ ਨਾਮ ਮਨੀਸ਼ ਕੁਮਾਰ ਤੇ ਇੱਕ ਦਾ ਨਾਮ ਰਾਹੁਲ ਕੁਮਾਰ ਦੋਨੋਂ ਬੇਸਿਕਲੀ ਇਹ ਯੂਪੀ ਦੇ ਰਹਿਣ ਵਾਲੇ ਨੇ ਬਟ ਆਪਾਂ ਕਹਿ ਸਕਦੇ ਆ ਕਿ ਪਲੇ ਬੜੇ ਇੱਥੇ ਹੀ ਨੇ ਇੱਥੇ ਹੀ ਪੜਾਈ ਕੀਤੀ ਹੈ ਤੇ ਇਹਨਾਂ ਕੋਲੋਂ ਜਿਹੜੀ ਹੈ 505 ਗ੍ਰਾਮ ਜਿਹੜੀ ਹੈ ਹੈਰੋਇਨ ਉਹ ਅਸੀਂ ਨਾਕਾਬੰਦੀ ਕਰਕੇ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਅੱਗੇ ਕਿਤੇ ਇਹ ਵੇਚਣ ਜਾ ਰਹੇ ਸੀਗੇ ਤੇ ਉਹ ਅਸੀਂ ਰਿਕਵਰ ਕੀਤੀ ਹੈ ਤੇ ਹੁਣ ਅਸੀਂ ਇਹਨਾਂ ਦਾ 5 ਦਿਨ ਦਾ ਹੋਰ ਜਿਹੜਾ ਹੈ ਉਹ ਰਿਮਾਂਡ ਲਿੱਤਾ ਪੁਲਿਸ ਰਿਮਾਂਡ ਤੇ ਅੱਗੇ ਹੁਣ ਅਸੀਂ ਸਾਰਾ ਜਿਹੜਾ ਬੈਕਵਰਡ ਲਿੰਕ ਹੈ ਇਹਦੇ ਵਿੱਚ ਉਹ ਸਟੈਬਲਿਸ਼ ਕਰ ਰਹੇ ਹਾਂ ਕਿ ਇਹਨਾਂ ਨੇ ਕਿੱਥੋਂ ਲੈ ਕੇ ਆਏ ਨੇ ਇਹ ਤੇ ਅੱਗੇ ਕਿੱਥੇ ਇਹ ਇਹਨਾਂ ਨੇ ਦੇਣਾ ਸੀਗਾ ਜਾਂ ਇਸ ਤੋਂ ਪਹਿਲਾਂ ਵੀ ਇਹ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ ਇਹਨਾਂ ਵਿੱਚੋਂ ਜਿਹੜਾ ਇੱਕ ਦੋਸ਼ੀ ਬੁਰੀਸ਼ ਕੁਮਾਰ ਹੈਗਾ ਉਹਦੇ ਖਿਲਾਫ ਪਹਿਲਾਂ ਵੀ ਜਿਹੜੇ 5 ਪਰਚੇ ਦਰਜ ਨੇ ਜਿਹੜੇ ਕਿ ਸਨੇਚਿੰਗ ਦੇ ਨੇ ਤੇ ਇੱਕ ਪਰਚਾ ਜਿਹੜਾ ਸਨੇਚਿੰਗ ਦੇ ਨਾਲ ਆਰਮਜ਼ ਐਕਟ ਵੀ ਲੱਗਿਆ ਹੋਇਆ 2023 ਦੇ ਤਕਰੀਬਨ ਜਿਹੜੇ ਮੁਕਦਮੇ ਸਾਰੇ ਹੈਗੇ ਨੇ ਉਸ ਤੋਂ ਬਾਅਦ ਬੇਲ ਆਊਟ ਬੇਲ ਤੇ ਆ ਬਾਹਰ ਆ ਕੇ ਇਹਨੇ ਜਿਹੜਾ ਇਹ ਡੀਪੀਐਸ ਜਿਹੜਾ ਚਿੱਟੇ ਦਾ ਕੰਮ ਜਿਹੜਾ ਇਹ ਕਰਦਾ ਪਿਆ ਸੀ ਤੇ ਸਰ ਜਿਹੜਾ ਰਾਹੁਲ ਕੁਮਾਰ ਇਹਦੇ ਨਾਲ ਦੂਜਾ ਦੋਸ਼ੀ ਹੈਗਾ ਇਹਦੇ ਨਾਲ ਕੀ ਰੋੜਾ ਕੋਈ ਫਰੈਂਡ ਹੈ ਜੀ ਕੋਈ ਰਿਸ਼ਤੇਦਾਰ ਹੈ ਬਿਲਕੁਲ ਇਹਦਾ ਇਹ ਦੋਸਤ ਹੈ ਜੀ ਪੁਰਾਣਾ ਤੇ ਜਿਹੜਾ ਹੁਣ ਇਹਦੇ ਖਿਲਾਫ ਪਹਿਲਾਂ ਕੋਈ ਲੇਕਿਨ ਪਰਚਾ ਦਰਜ ਨਹੀਂ ਹੈਗਾ ਬਟੇ ਜਿਹੜਾ ਇਹ ਕੰਮ ਸੀਗਾ ਇਹ ਦੋਨੋਂ ਇਕੱਠੇ ਮਿਲ ਕੇ ਕਰਦੇ ਕਿ ਪੰਜ ਮਕਮ ਮੁਕਦਮਾ ਇਹਦਾ ਪਹਿਲਾਂ ਹੁੰਦਾ ਕਿ 스내ਚਿੰਗ ਦੇ ਹੈ ਜਿਹੜਾ ਹੈ ਤੇ ਨਸ਼ੇ ਵਾਲੇ ਕਿਤਾਬ ਲਓ ਕਿ ਕੋਈ ਐਕਸਟਰਾ ਕੀ ਕੋਈ ਤਮਾਸ਼ਾ ਦੇ ਕੋਈ ਕ੍ਰਾਈਮ ਹੈ ਜਿਹੜਾ ਕ੍ਰਿਮੀਨਲ ਮਾਈਂਡ ਹੈ ਇਹਦੇ ਵਿੱਚ ਹੁਣ ਜਿਹੜਾ ਹੈਗਾ ਕਿ ਪੈਸਾ ਲਾਲਚ ਲਾਲਚ ਇਹਦੇ ਉੱਪਰ 19 ਸਾਲ ਐ ਇੱਕ ਦੀ 20 ਸਾਲਾਂ ਇਹ ਕਿੰਨੇ ਸਾਲ ਤੋਂ ਇਹ ਕੰਮ ਕਰਦੇ ਸੀਗੇ ਅੰਮ੍ਰਾਂ ਦੇ ਟੋਟੇ ਵੀ ਦੇਖੋ ਜਿਹੜੇ ਇੱਕ 스내ਚਿੰਗ ਦੇ ਪਰਚੇ ਨੇ 2023 ਦੇ ਨੇ ਸਾਰੇ ਤਾਂ ਮਤਲਬ ਉਦੋਂ ਇਹ 18 ਸਾਲ ਦਾ ਸੀਗਾ ਤੇ ਉਸ ਤੋਂ ਬਾਅਦ ਬੇਲ ਹੋ ਜਾਂਦੀ ਹੈ ਤੇ ਹੁਣ ਅਸੀਂ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕਿੰਨੀ ਦੇਰ ਤੋਂ ਇਹ ਸਾਰਾ ਇਹ ਕੰਮ ਇਹ ਕਰਦੇ ਪਏ ਨੇ ਜਿਹੜੀ ਹਾਲ ਤੱਕ ਸਾਡੇ ਗੱਲ ਸਭ ਨੇ ਆਈ ਹੈ ਕਿ ਖੁਦ ਨਹੀਂ ਕਰਦੇ ਅੱਗੇ ਸਿਰਫ ਇਹ ਵੇਚ ਦੇ ਨੇ ਕਿਸੇ ਨੂੰ ਡਿਲੀਵਰੀ ਦੇਣ ਜਾਂਦੇ ਸੀ ਬਿਲਕੁਲ ਕਿਸੇ ਨੂੰ ਡਿਲੀਵਰੀ ਦੇਣ ਜਾ ਰਹੇ ਸੀਗੇ ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀਗੀ ਦੇ ਉਹਦੇ ਵਿੱਚ ACP ਸੈਂਟਰਲ ਤੇ SHO ਤੇਦੀ ਟੀਮ ਨੇ ਜਿਹੜਾ ਇਹਨਾਂ ਨੂੰ ਨੱਬੇ। ਕਿੰਨਾ ਗੋਰ ਵੀ ਲੜਕੇ ਮਜ਼ੂਰ ਨੇ ਕੋਈ ਉਹ ਇੱਕ ਇਨਵੈਸਟੀਗੇਸ਼ਨ ਦਾ ਦੇਖੋ 파ਟ ਹੈ ਜਿਹੜਾ ਮੌਕੇ ਤੇ ਸਾਨੂੰ ਦੋ ਬੰਦੇ ਜਿਹੜੇ ਅਸੀਂ ਕਾਬੂ ਕੀਤੇ ਉਹਨਾਂ ਕੋਲੋਂ ਰਿਕਵਰੀ ਹੋਈ ਹੈ। ਹੁਣ ਅਗੇ ਅਸੀਂ ਬੈਕਵਰਡ ਲਿੰਕ ਚੈੱਕ ਕਰਾਂਗੇ ਕਿੱਥੋਂ ਲੈ ਕੇ ਆਏ। ਉਹ ਇਹਨਾਂ ਨੇ ਦੱਸਿਆ ਸਾਨੂੰ ਬਟ ਉਹ ਅਸੀਂ ਵਾਲੇ ਇਨਵੈਸਟੀਗੇਸ਼ਨ ਦਾ 파ਟ ਅਸੀਂ ਰਿਵੀਲ ਨਹੀਂ ਕਰ ਸਕਦੇ। ਉਹਨੂੰ ਪ੍ਰੋਪਰ ਅਸੀਂ ਚੇਨ ਜਿਹੜੀ ਅਸੀਂ ਬਣਾ ਕੇ ਚੱਲ ਰਹੇ ਆ ਇਹ ਵੀ ਦੇਖ ਰਹੇ ਕਿ ਪਹਿਲਾਂ ਇਹ ਅਗਰ ਇਹਨਾਂ ਨੇ ਕਿਤੇ ਡਿਲੀਵਰੀ ਕੀਤੀ ਹੈ। ਤੋ ਕਿੱਥੇ ਕਿੱਥੇ ਕੀਤੀ ਹੈ ਕਿਹੜੋਂ ਕੀਤੀ ਹੈ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ ਤੇ ਅਸੀਂ ਉਹਨਾਂ ਨੂੰ ਐਫਆਈਆਰ ਦੇ ਵਿੱਚ ਲਿਆਵਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਤੇ ਉਹਨਾਂ ਨੂੰ ਵੀ ਅਰੈਸਟ ਕਰਾਂਗੇ ਸਰ ਇਹਦਾ ਫੈਮਿਲੀ ਬੈਕਗ੍ਰਾਉਂਡ ਹੈ ਬੇਸਿਕਲੀ ਪ੍ਰਾਣੇ ਯੂਪੀ ਦੇ ਨੇ ਇੱਥੇ ਵੀ ਆ ਕੇ ਪਹਿਲਾਂ ਕੋਈ ਜਿਹੜਾ ਪੁਨੀ ਸੀਗਾ ਹੌਦਰੀ ਦੇ ਵਿੱਚ ਕੰਮ ਕਰਦਾ ਸੀਗਾ ਜਿਹੜਾ ਰਾਹੁਲ ਹੈ ਉਹ ਵੀ ਛੋਟਾ-ਮੋਟਾ ਕੰਮ ਕਰਦਾ ਮਤਲਬ ਕਿ ਆਪਾਂ ਕਹਿ ਸਕਦੇ ਆ ਲੇਬਰਰ ਜਿਹੜੀ ਦਿਹਾੜੀ ਵਾਲਾ ਕੰਮ ਹੈ ਤਕਰੀਬਨ ਉਹ ਕਰਦੇ ਨੇ ਸਰ ਸਰਨੀ ਵਾਲ ਦੀ ਪਾਣੀ ਦੀ ਇਹਨਾਂ ਦੇ ਚਾਰ ਮਾਮਲੇ ਲੱਗੇ ਜੀ ਤੇ ਜਿਹਦੇ ਵਿੱਚ ਤਿੰਨ ਮਾਮਲੇ ਅੱਠਵੇਂ ਮਹੀਨੇ ਦੇ ਆ ਇਹਨੂੰ ਤਿੰਨ ਵਾਰ ਮਾਫੀ ਕਰਦਾ ਇੱਕ 20 ਦਾ ਇੱਕ 30 ਦਾ ਤੇ ਇਹ ਦੂਜਾ ਵੀ ਨਹੀਂ ਹੈ ਮਤਲਬ ਸਾਹਨੇ ਵਾਲਾ ਨਹੀਂ ਇਹਨੂੰ ਜ਼ਿਆਦਾਤਰ ਫੜਿਆ ਹੋਇਆ ਹੈ ਤੇ ਜਿਹੜੀ ਅਪਰਾਧ ਦੀ ਅਪਰਾਧ ਜਿਹੜੀ ਕਰਦੇ ਦੇਖੋ ਜਿਹੜਾ ਇਹ ਇੱਕ ਮਨੀਸ਼ ਹੈਗਾ ਇਹ ਗਿਆਸਪੁਰੇ ਦਾ ਰਹਿਣ ਵਾਲਾ ਹੈ ਪਹਿਲਾਂ ਜਿਹੜੀ ਇਹ ਸਨੇਚਿੰਗ ਵਗੈਰਾ ਕਰਦਾ ਸੀਗਾ ਉਧਰਲੇ ਪਾਸੇ ਕਰਦਾ ਸੀਗਾ ਠੀਕ ਹੈ ਹੁਣ ਵੀ ਇਹ ਰਹਿੰਦਾ ਉਧਰਲੇ ਪਾਸੇ ਹੀ ਹੈ ਜਿਹੜੀ ਸਿਰਫ ਡਿਲੀਵਰੀ ਦੇਣ ਲਈ ਅੰਦਰ ਏਰੀਆ 'ਚ ਆਇਆ ਸੀਗਾ ਸਾਡੇ ਤੇ ਕਸਟਮਰ ਆਪਾਂ ਕਹਿ ਸਕਦੇ ਆ ਕਿ ਉਹ ਏਰੀਆ 'ਚ ਸੀਗਾ ਤੇ ਸਾਡੀ ਟੀਮ ਨੇ ਜਿਹੜਾ ਇਹਨਾਂ ਨੂੰ ਛੜਿਆ ਜੀ ਸਰ ਇਹ ਇਹ ਹੈਗੇ ਕਿ ਇਹਦੇ ਤੇ ਸੀ ਬਾਈਕ ਇਹ ਬਾਈਕ ਤੇ ਸੀਗੀ ਜੀ ਬਾਈਕ ਸਿਰਫ ਬਾਈਕ ਇਹਨਾਂ ਦਾ ਸੀ ਜਿਹਾ ਟੋਰੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਉਹ ਸਾਰਾ ਅਸੀਂ ਡੀਟੀਓ ਦਫਤਰ ਤੋਂ ਸੜਾ ਹੈਗਾ ਸਾਰਾ ਆਰਟੀਕਲ ਦਫਤਰ ਤੋਂ ਰਿਕਾਰਡ ਲੈ ਰਹੇ ਹਾਂ ਠੀਕ ਹੈ ਧੰਨਵਾਦ